ਗੁਰਦੀਪ ਜੁਝਾਰ ਦੇ ਉੱਤੇ ਲੁਧਿਆਣੇ ਦੇ ਪਰਚਾ ਚੈਨੀ ਚੋਰੀ ਦਾ, ਜਿਹੜਾ ਬੰਦਾ ਦਸ ਪੰਦਰਾਂ ਹਜ਼ਾਰ ਕਰੋੜ ਦਾ ਮਾਲਕ ਹੈ, ਉਹਦੇ ਪਰਚਾ ਚੈਨੀ ਚੋਰੀ ਦਾ।
ਕੇਬਲ ਓਪਰੇਟਰਾਂ ਤੇ ਵੀ ਪਰਚੇ ਦਰਜ ਹੋ ਗਏ। ਕੇਬਲ ਓਪਰੇਟਰ ਜਿਹੜੇ ਵਿਚਾਰੇ ਆਪਣਾ ਘਰ ਚਲਾ ਰਹੇ ਆ, ਮੈਂ ਕਹਾਂਗਾ ਉਹ ਵੀ ਇੱਕ ਦੁਕਾਨਦਾਰ ਦੀ ਤਰ੍ਹਾਂ ਹੀ ਆਪਣਾ ਘਰ ਚਲਾ ਰਹੇ ਸੀ, ਉਹਨਾਂ ਤੇ ਵੀ ਪਰਚੇ ਦਰਜ ਹੋਏ, ਉਹਨਾਂ ਦੀ ਕੁੱਟਮਾਰ ਤੱਕ ਹੋਈ। ਕੱਲ ਤੱਕ ਕੱਲ ਵੀ ਜਿਹੜੀ ਆ ਕੁੱਟਮਾਰ ਹੁੰਦੀ ਹੈ। ਰੈੱਡ ਸਪਰਾਊਟ ਨਾਂ ਦੀ ਇੱਕ ਕੰਪਨੀ ਆਂਦੀ ਹੈ, ਜਿਸ ਦੇ ਵਿੱਚ ਇਹਨਾਂ ਦੇ ਐਮਐਲਏ ਦਾ ਹੀ ਪੂਰਾ ਜਿਹੜਾ ਸ਼ੇਅਰ ਹੁੰਦਾ ਨੱਬੇ ਪਰਸੈਂਟ।
ਪੱਤਰਕਾਰਾਂ ਦੇ ਕੈਮਰੇ ਤੋੜੇ ਜਾ ਰਹੇ ਆ, ਪੱਤਰਕਾਰਾਂ ਦੇ ਪਰਚੇ ਦਰਜ ਹੋ ਰਹੇ ਆ। ਗੁਰਦੀਪ ਜੁਝਾਰ ਦੇ ਉੱਤੇ ਲੁਧਿਆਣੇ ਦੇ ਪਰਚਾ ਚੈਨੀ ਚੋਰੀ ਦਾ, ਜਿਹੜਾ ਬੰਦਾ ਦਸ ਪੰਦਰਾਂ ਹਜ਼ਾਰ ਕਰੋੜ ਦਾ ਮਾਲਕ ਹੈ, ਉਹਦੇ ਪਰਚਾ ਚੈਨੀ ਚੋਰੀ ਦਾ। ਹਾਲਾਤ ਦੇਖੋ ਵੀ ਤੁਸੀਂ ਚੱਲ ਕਿੱਧਰ ਨੂੰ ਰਹੇ ਆ।
ਤੁਸੀਂ ਗੱਲ ਜੇ ਕਰ ਹੀ ਦਿੱਤੀ ਹੈ ਤਾਂ ਮੈਂ ਖੁੱਲ੍ਹ ਕੇ ਹੀ ਗੱਲ ਕਰ ਲੈਂਦਾ ਵੀ ਕੇਬਲ ਓਪਰੇਟਰਾਂ ਤੇ ਵੀ ਪਰਚੇ ਦਰਜ ਹੋ ਗਏ। ਕੇਬਲ ਓਪਰੇਟਰ ਜਿਹੜੇ ਵਿਚਾਰੇ ਆਪਣਾ ਘਰ ਚਲਾ ਰਹੇ ਆ, ਮੈਂ ਕਹਾਂਗਾ ਉਹ ਵੀ ਇੱਕ ਦੁਕਾਨਦਾਰ ਦੀ ਤਰ੍ਹਾਂ ਹੀ ਆਪਣਾ ਘਰ ਚਲਾ ਰਹੇ ਸੀ, ਉਹਨਾਂ ਤੇ ਵੀ ਪਰਚੇ ਦਰਜ ਹੋਏ, ਉਹਨਾਂ ਦੀ ਕੁੱਟਮਾਰ ਤੱਕ ਹੋਈ। ਕੱਲ ਤੱਕ ਕੱਲ ਵੀ ਜਿਹੜੀ ਆ ਕੁੱਟਮਾਰ ਹੁੰਦੀ ਹੈ। ਰੈੱਡ ਸਪਰਾਊਟ ਨਾਂ ਦੀ ਇੱਕ ਕੰਪਨੀ ਆਂਦੀ ਹੈ, ਜਿਸ ਦੇ ਵਿੱਚ ਇਹਨਾਂ ਦੇ ਐਮਐਲਏ ਦਾ ਹੀ ਪੂਰਾ ਜਿਹੜਾ ਸ਼ੇਅਰ ਹੁੰਦਾ ਨੱਬੇ ਪਰਸੈਂਟ ਹਰਮੀਤ ਪਠਾਨ ਮਾਜਰੇ ਦਾ। ਇਹ ਕਿੱਦਾਂ ਇਸ ਹਿਸਾਬ ਨਾਲ ਧੱਕਾ ਹੋ ਰਿਹਾ ਵੀ ਹਾਈ ਕੋਰਟ ਦੀਆਂ ਸਾਰੀਆਂ ਗਾਈਡਲਾਈਨਸ ਆਉਣ ਤੋਂ ਬਾਅਦ ਵੀ ਇੰਨੇ ਧੱਕੇ ਹੋ ਰਹੇ ਨੇ?
ਮੈਨੂੰ ਇਹ ਦੱਸੋ, ਅੱਜ ਤੁਸੀਂ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਹੇ ਆ, ਇਹ ਲੋਕਤੰਤਰ ਦਾ ਘਾਣ ਨਹੀਂ ਹੈ? ਪੱਤਰਕਾਰਾਂ ਦੇ ਕੈਮਰੇ ਤੋੜੇ ਜਾ ਰਹੇ ਆ, ਪੱਤਰਕਾਰਾਂ ਦੇ ਪਰਚੇ ਦਰਜ ਹੋ ਰਹੇ ਆ। ਗੁਰਦੀਪ ਜੁਝਾਰ ਦੇ ਉੱਤੇ ਲੁਧਿਆਣੇ ਦੇ ਪਰਚਾ ਚੈਨੀ ਚੋਰੀ ਦਾ, ਜਿਹੜਾ ਬੰਦਾ ਦਸ ਪੰਦਰਾਂ ਹਜ਼ਾਰ ਕਰੋੜ ਦਾ ਮਾਲਕ ਹੈ, ਉਹਦੇ ਪਰਚਾ ਚੈਨੀ ਚੋਰੀ ਦਾ। ਹਾਲਾਤ ਦੇਖੋ ਵੀ ਤੁਸੀਂ ਚੱਲ ਕਿੱਧਰ ਨੂੰ ਰਹੇ ਆ।
ਤੁਸੀਂ ਗੱਲ ਜੇ ਕਰ ਹੀ ਦਿੱਤੀ ਹੈ ਤਾਂ ਮੈਂ ਖੁੱਲ੍ਹ ਕੇ ਹੀ ਗੱਲ ਕਰ ਲੈਂਦਾ ਵੀ ਕੇਬਲ ਓਪਰੇਟਰਾਂ ਤੇ ਵੀ ਪਰਚੇ ਦਰਜ ਹੋ ਗਏ। ਕੇਬਲ ਓਪਰੇਟਰ ਜਿਹੜੇ ਵਿਚਾਰੇ ਆਪਣਾ ਘਰ ਚਲਾ ਰਹੇ ਆ, ਮੈਂ ਕਹਾਂਗਾ ਉਹ ਵੀ ਇੱਕ ਦੁਕਾਨਦਾਰ ਦੀ ਤਰ੍ਹਾਂ ਹੀ ਆਪਣਾ ਘਰ ਚਲਾ ਰਹੇ ਸੀ, ਉਹਨਾਂ ਤੇ ਵੀ ਪਰਚੇ ਦਰਜ ਹੋਏ, ਉਹਨਾਂ ਦੀ ਕੁੱਟਮਾਰ ਤੱਕ ਹੋਈ। ਕੱਲ ਤੱਕ ਕੱਲ ਵੀ ਜਿਹੜੀ ਆ ਕੁੱਟਮਾਰ ਹੁੰਦੀ ਹੈ। ਰੈੱਡ ਸਪਰਾਊਟ ਨਾਂ ਦੀ ਇੱਕ ਕੰਪਨੀ ਆਂਦੀ ਹੈ, ਜਿਸ ਦੇ ਵਿੱਚ ਇਹਨਾਂ ਦੇ ਐਮਐਲਏ ਦਾ ਹੀ ਪੂਰਾ ਜਿਹੜਾ ਸ਼ੇਅਰ ਹੁੰਦਾ ਨੱਬੇ ਪਰਸੈਂਟ ਹਰਮੀਤ ਪਠਾਨ ਮਾਜਰੇ ਦਾ। ਇਹ ਕਿੱਦਾਂ ਇਸ ਹਿਸਾਬ ਨਾਲ ਧੱਕਾ ਹੋ ਰਿਹਾ ਵੀ ਹਾਈ ਕੋਰਟ ਦੀਆਂ ਸਾਰੀਆਂ ਗਾਈਡਲਾਈਨਸ ਆਉਣ ਤੋਂ ਬਾਅਦ ਵੀ ਇੰਨੇ ਧੱਕੇ ਹੋ ਰਹੇ ਨੇ?
ਮੈਨੂੰ ਇਹ ਦੱਸੋ, ਅੱਜ ਤੁਸੀਂ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਹੇ ਆ, ਇਹ ਲੋਕਤੰਤਰ ਦਾ ਘਾਣ ਨਹੀਂ ਹੈ? ਪੱਤਰਕਾਰਾਂ ਦੇ ਕੈਮਰੇ ਤੋੜੇ ਜਾ ਰਹੇ ਆ, ਪੱਤਰਕਾਰਾਂ ਦੇ ਪਰਚੇ ਦਰਜ ਹੋ ਰਹੇ ਆ। ਗੁਰਦੀਪ ਜੁਝਾਰ ਦੇ ਉੱਤੇ ਲੁਧਿਆਣੇ ਦੇ ਪਰਚਾ ਚੈਨੀ ਚੋਰੀ ਦਾ, ਜਿਹੜਾ ਬੰਦਾ ਦਸ ਪੰਦਰਾਂ ਹਜ਼ਾਰ ਕਰੋੜ ਦਾ ਮਾਲਕ ਹੈ, ਉਹਦੇ ਪਰਚਾ ਚੈਨੀ ਚੋਰੀ ਦਾ। ਹਾਲਾਤ ਦੇਖੋ ਵੀ ਤੁਸੀਂ ਚੱਲ ਕਿੱਧਰ ਨੂੰ ਰਹੇ ਆ।
ਤੁਸੀਂ ਗੱਲ ਜੇ ਕਰ ਹੀ ਦਿੱਤੀ ਹੈ ਤਾਂ ਮੈਂ ਖੁੱਲ੍ਹ ਕੇ ਹੀ ਗੱਲ ਕਰ ਲੈਂਦਾ ਵੀ ਕੇਬਲ ਓਪਰੇਟਰਾਂ ਤੇ ਵੀ ਪਰਚੇ ਦਰਜ ਹੋ ਗਏ। ਕੇਬਲ ਓਪਰੇਟਰ ਜਿਹੜੇ ਵਿਚਾਰੇ ਆਪਣਾ ਘਰ ਚਲਾ ਰਹੇ ਆ, ਮੈਂ ਕਹਾਂਗਾ ਉਹ ਵੀ ਇੱਕ ਦੁਕਾਨਦਾਰ ਦੀ ਤਰ੍ਹਾਂ ਹੀ ਆਪਣਾ ਘਰ ਚਲਾ ਰਹੇ ਸੀ, ਉਹਨਾਂ ਤੇ ਵੀ ਪਰਚੇ ਦਰਜ ਹੋਏ, ਉਹਨਾਂ ਦੀ ਕੁੱਟਮਾਰ ਤੱਕ ਹੋਈ। ਕੱਲ ਤੱਕ ਕੱਲ ਵੀ ਜਿਹੜੀ ਆ ਕੁੱਟਮਾਰ ਹੁੰਦੀ ਹੈ। ਰੈੱਡ ਸਪਰਾਊਟ ਨਾਂ ਦੀ ਇੱਕ ਕੰਪਨੀ ਆਂਦੀ ਹੈ, ਜਿਸ ਦੇ ਵਿੱਚ ਇਹਨਾਂ ਦੇ ਐਮਐਲਏ ਦਾ ਹੀ ਪੂਰਾ ਜਿਹੜਾ ਸ਼ੇਅਰ ਹੁੰਦਾ ਨੱਬੇ ਪਰਸੈਂਟ ਹਰਮੀਤ ਪਠਾਨ ਮਾਜਰੇ ਦਾ। ਇਹ ਕਿੱਦਾਂ ਇਸ ਹਿਸਾਬ ਨਾਲ ਧੱਕਾ ਹੋ ਰਿਹਾ ਵੀ ਹਾਈ ਕੋਰਟ ਦੀਆਂ ਸਾਰੀਆਂ ਗਾਈਡਲਾਈਨਸ ਆਉਣ ਤੋਂ ਬਾਅਦ ਵੀ ਇੰਨੇ ਧੱਕੇ ਹੋ ਰਹੇ ਨੇ?
ਮੈਨੂੰ ਇਹ ਦੱਸੋ, ਅੱਜ ਤੁਸੀਂ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਹੇ ਆ, ਇਹ ਲੋਕਤੰਤਰ ਦਾ ਘਾਣ ਨਹੀਂ ਹੈ? ਪੱਤਰਕਾਰਾਂ ਦੇ ਕੈਮਰੇ ਤੋੜੇ ਜਾ ਰਹੇ ਆ, ਪੱਤਰਕਾਰਾਂ ਦੇ ਪਰਚੇ ਦਰਜ ਹੋ ਰਹੇ ਆ।